ਜਦੋਂ ਆ ਜਲੰਧਰ ਦੀ ਜਿਮਨੀ ਚੋਣ ਹੋਈ, ਉਹਦੇ ਵਿੱਚ 11-1100 ਰੁਪਈਆ ਆ ਜਿਹੜਾ ਸਾਡਾ ਮੁੱਖ ਮੰਤਰੀ ਪੰਜਾਬ ਜਿਹੜਾ।
ਇਹ ਸਾਡੇ ਹਿੱਤਾਂ ਦੀ ਲੜਾਈ ਆ। ਜੇ ਸਾਡੇ ਹਿੱਤਾਂ ਦੀ ਲੜਾਈ ਆ, ਜਿਸ ਨੂੰ ਅਸੀਂ ਪਹਿਲਾਂ ਤੋਂ ਜਦੋਂ ਸਰਦਾਰ ਭਗਤ ਸਿੰਘ ਹੋਣੀਂ।
ਜੇ ਸਾਡੇ ਕੋਲ ਕੰਮ ਹੋਊ, ਅਸੀਂ ਦੋ ਪੈਸੇ ਕਮਾ ਕੇ ਆਪਣਾ ਤੇ ਪਰਿਵਾਰ ਪਾਲਾਂਗੇ। ਪਰ ਇੱਥੇ ਦੀਆਂ ਹਾਕਮ ਧਿਰਾਂ ਸਭ ਕੁਝ ਇੱਥੇ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਨੂੰ ਦੇ।
ਮੇਰੀ ਗੱਲ ਸੁਣ, ਇਹਨੂੰ ਭੈਣ ਦਾ ਵੀ ਫਿਕਰ ਆ। ਜੇ ਇਹਨੂੰ ਨੌਕਰੀ ਮਿਲ ਗਈ ਨਾ, ਆ ਸਾਡੇ ਦਿਨ ਵੀ ਚੰਗੇ ਆ ਜਾਣਗੇ, ਭੈਣ ਦਾ ਵਿਆਹ ਵੀ ਹੋ ਜਾਊਗਾ, ਕੋਠਾ ਵੀ ਚੰਗਾ ਬਣ ਜਾਊਗਾ ਸਾਡਾ, ਸਾਡੇ ਦਿਨ ਵੀ ਚੰਗੇ ਆ ਜਾਣਗੇ।
ਓਏ, ਐਵੇਂ ਝੂਠੇ ਖਾਬ ਨਾ ਵੇਖ, ਮੈਨੂੰ ਇਹਦੇ ਲੱਛਣ ਨਹੀਂ ਠੀਕ ਲੱਗਦੇ, ਸਾਲੇ ਨਲੀ ਚੋਚੋ ਜਿਹੇ ਦੇ।
ਲੱਛਣ ਨਹੀਂ ਇਹਦੇ ਠੀਕ ਲੱਗਦੇ। ਸਾਰੀ ਉਮਰ ਇਹਨੂੰ ਮੈਂ ਨਹੀਂ ਚੰਗੀ ਲੱਗੀ ਤੇ ਹੁਣ ਮੇਰਾ ਪੁੱਤ ਨਹੀਂ ਚੰਗਾ ਲੱਗਦਾ।
ਜਦੋਂ ਰੋਏਗੀ।
ਓਏ ਪਤੰਦਰਾ, ਅੱਜ ਕੱਲ੍ਹ ਤਾਂ ਗੈਸ ਸਿਲੰਡਰ ਹੀ 3000 ਦਾ ਵਿਕਦਾ।
ਹੈਗਾ, ਹੈਗਾ ਸਾਡੇ ਬਾਈ।
ਉਹ ਨਲਕੇ ਤੇ ਮੋਟਰ ਵੀ ਲੱਗੀ ਹੋਣੀ ਆ।
ਹਾਂ।
ਉਹ ਘਰ 'ਚ ਹੋਰ ਸਮਾਨ। ਉਹ ਸੱਚ, ਓਏ ਤੇਰੇ ਕੋਲ ਤਾਂ ਮੋਟਰਸਾਈਕਲ ਵੀ ਹੈਗਾ।
ਦਹਾਕੇ ਬੀਤ ਗਏ, ਸਾਡੇ ਪੰਜਾਬ ਦੇ ਜਿਹੜੇ ਸਾਂਝੇ ਮਸਲੇ ਆ, ਕਿਉਂਕਿ ਬੁਨਿਆਦੀ ਮਸਲਿਆਂ ਦੇ ਬਾਰੇ।
ਕੈਂਪਸ ਜਾਂਦਾ ਤਾਂ ਪੱਕਾ ਹੁੰਦਾ, ਨਹੀਂ ਪੱਕਾ ਨਹੀਂ ਹੁੰਦਾ। ਮੈਕਸੀਕੋ ਇਹੋ ਜਿਹਾ ਮੁਲਕ ਆ ਜਿੱਥੇ ਸਭ ਤੋਂ ਵੱਧ ਨਸ਼ਾ ਅਮਰੀਕਾ ਨੂੰ ਸਪਲਾਈ ਕਰਦਾ, ਨਾਰਥ ਅਮਰੀਕਾ ਨੂੰ। ਤੁਸੀਂ ਹੈਰਾਨ ਹੋਵੋਗੇ ਕਿ ਜਿਹੜੀ ਪ੍ਰਾਈਵੇਟ ਫੋਰਸ ਆ ਮੈਕਸੀਕੋ ਵਾਲਿਆਂ ਦੀ, ਨਸ਼ਾ ਵੇਚਣ ਵਾਲਿਆਂ ਦੀ, ਉਹਦੀ ਗਿਣਤੀ 75,000 ਆ ਤੇ ਜਿਹੜੀ ਸਰਕਾਰ ਦੀ ਫੋਰਸ ਆ ਉਹਦੀ 45,000 ਆ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ 75,000 ਵਾਲੇ ਨਸ਼ੇ ਵਾਲੇ, ਪੈਸੇ ਵਾਲੇ, ਲੱਠਮਾਰ, ਉਹਦਾ ਮੁਕਾਬਲਾ ਕਿਵੇਂ ਕਰਨਗੇ ਸਰਕਾਰੀ ਅਧਿਕਾਰੀ? ਇਹ ਨਸ਼ਾ ਕੋਈ ਇੱਥੋਂ ਦਾ SHO ਜਾਂ ਡਿਪਟੀ ਨਹੀਂ ਵੇਚਦਾ, ਜਰਨੈਲ ਵੀ ਜਿਵੇਂ ਕਹਿੰਦਾ। ਨਸ਼ੇ ਪੂੰਜੀਪਤੀ ਸਰਕਾਰਾਂ ਲਾਉਂਦੀਆਂ, ਸਾਨੂੰ ਸਾਡੀ ਮੱਤ ਮਾਰਦੀਆਂ ਵੀ ਇਹ ਇਕੱਠੇ ਨਾ ਹੋਣ, ਚੰਗੇ ਪਾਸੇ ਨਾ ਲੱਗਣ, ਚੰਗੀ ਸੋਚ ਨਾ ਰੱਖਣ, ਸਰਕਾਰਾਂ ਖਿਲਾਫ ਨਾ ਲੜਨ, ਆਪ ਲਾਚਾਰ ਹੋਣ। ਨਸ਼ੇ ਦੀ ਪਹਿਲਾਂ ਨਸ਼ੇ ਲਾਉਂਦੇ ਆ। 5 ਮਹੀਨੇ ਪੰਜਾਬ ਦੇ ਵਿੱਚ ਇਕੱਲੇ ਨੇ ਲੜਾਈ ਲੜੀ, 2 ਮਹੀਨੇ ਰੇਲਾਂ ਰੋਕੀਆਂ, ਪੰਜਾਬ ਬੰਦ ਕੀਤਾ 25 ਸਤੰਬਰ ਨੂੰ। ਆਪਾਂ 27 ਜੁਲਾਈ ਨੂੰ ਟਰੈਕਟਰ ਮਾਰਚ ਕੀਤਾ, 10 ਅਗਸਤ ਨੂੰ ਮੋਟਰਸਾਈਕਲ ਮਾਰਚ ਕੀਤੇ, ਪੰਪਾਂ ਤੇ ਖੜ੍ਹੇ ਹੋਏ, ਬਿਜਲੀ ਦਫ਼ਤਰ ਘੇਰੇ। ਤੁਹਾਨੂੰ ਸਾਰਿਆਂ ਨੂੰ ਪਤਾ, ਫਿਲੌਰ ਵਾਲੇ ਸਾਰੇ ਸਰਗਰਮ ਰਹੇ ਆ, ਆਪਣਾ ਸਾਰਾ ਇਲਾਕਾ ਸਰਗਰਮ ਰਿਹਾ। ਜਦੋਂ ਮੋਰਚਾ ਲੱਗਾ ਤੇ ਉਦੋਂ ਬਾਅਦ ਅਸੀਂ 19 ਸਤੰਬਰ ਨੂੰ ਜਾ ਕੇ ਮੀਟਿੰਗ ਸੱਦੀ ਸੀ ਸਾਰੀਆਂ ਜਥੇਬੰਦੀਆਂ ਦੀ, ਤੇ 25 ਸਤੰਬਰ ਨੂੰ ਪੰਜਾਬ ਬੰਦ ਕੀਤਾ ਸੀ।
ਅਸੀਂ ਨਹੀਂ ਸੀ ਕੀਤਾ ਜਾ ਕੇ। ਸ਼ਹਿਰ ਦੇ ਉਹ ਜਿਹੜੇ ਛੋਟੇ ਦੁਕਾਨਦਾਰ ਆ, ਉਹ ਵੀ ਸਮਝ ਗਏ ਕਿ ਵੱਡੇ ਵੱਡੇ ਮਾਲ ਖੁੱਲ ਰਹੇ ਆ, ਸਾਡੀ ਛੋਟੀ ਦੁਕਾਨ ਨਹੀਂ ਰਹਿਣੀ। ਇੱਥੇ ਬੈਸਟ ਪ੍ਰਾਈਸ ਵਰਗੇ, ਇੱਥੇ ਰਿਲਾਇੰਸ ਵਾਲਿਆਂ ਦੇ ਪੰਪਾਂ ਵਰਗੇ, ਇੱਥੇ ਵੱਡੇ ਵੱਡੀਆਂ ਦੁਕਾਨਾਂ ਖੁੱਲ ਕੇ ਆਹ ਫਿਲੌਰ ਦੀਆਂ ਦੁਕਾਨਾਂ ਦਾ ਕੰਮ ਨਹੀਂ ਚੱਲਣਾ। ਇਦੋਂ ਵੀ ਗਾਂਹ ਕੰਮ ਨਿਕਲ ਗਿਆ, ਮਾਲ ਖੋਲਣ ਦੀ ਵੀ ਲੋੜ ਨਹੀਂ ਰਹਿ ਗਈ। ਬੀਬੀਆਂ ਨੂੰ ਪਤਾ, ਪੜ੍ਹੀਆਂ ਲਿਖੀਆਂ ਨੂੰ, ਆਪਾਂ ਵੀ ਜਾਣਦੇ ਆ ਕਿ ਟੈਲੀਵਿਜ਼ਨ ਤੇ ਰੋਜ਼ ਆਉਂਦਾ ਸੇਲ, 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 ਤੇ ਨਾਲ ਦਿੰਦੇ ਆ, ਹੁਣ ਇਹ ਖਰੀਦ ਕਰੋ, ਨੰਬਰ ਫੋਨ ਕਰੋ, ਦੂਜੇ ਦਿਨ ਤੁਹਾਡੇ ਘਰ ਸਮਾਨ ਆ ਜਾਂਦਾ। ਉਹ ਕੰਪਨੀ ਕਿਹੜੀ ਆ? ਅਮਰੀਕਾ ਦੀ ਐਮਾਜ਼ਨ, ਦੁਨੀਆ ਦੀ ਸਭ ਤੋਂ ਵੱਡੀ ਕੰਪਨੀ, ਜਿਹਦੀ ਆਪਣੀ ਕੋਈ ਦੁਕਾਨ ਨਹੀਂ, ਕੋਈ ਆਪਣਾ ਸਟੋਰ ਨਹੀਂ ਖੋਲ੍ਹਦਾ ਹੈ। ਲੱਖਾਂ ਮੁੰਡੇ ਉਹਨਾਂ ਨੂੰ ਲੁੱਟ ਰਹੇ ਆ, ਉਹਨਾਂ ਨੂੰ ਥੋੜੇ ਪੈਸੇ ਦੇ ਰਹੇ ਆ, ਤੇ ਐਮਾਜ਼ਨ ਦੇ ਨਾਂ ਤੇ ਅੱਜ ਦੁਨੀਆ ਦੀ ਸਭ ਤੋਂ ਵੱਡੀ ਵਪਾਰਕ ਕੰਪਨੀ ਬਣ ਗਈ ਹੈ।